Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਇੱਕ ਵੱਡਾ ਝਟਕਾ ਲੱਗਾ, ਜਦੋਂ ਸੁੰਦਰ ਨਗਰ ਵਾਰਡ ਨੰਬਰ 49 ਦਾ ਰਹਿਣ ਵਾਲਾ ਇੱਕ ਪੁਰਾਣਾ ਅਕਾਲੀ ਪਰਿਵਾਰ ਆਪਣੇ ਸਮਰਥਕਾਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ। ਇੱਥੇ ਆਮ ਆਦਮੀ ਪਾਰਟੀ ਦੇ ਬਟਾਲਾ ਤੋਂ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਪਹੁੰਚੇ, ਜਿਨ੍ਹਾਂ ਨੇ ਸਰਦਾਰ ਰਣਜੀਤ ਸਿੰਘ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਅਤੇ ਸਮਰਥਕਾਂ ਦਾ ਆਮ ਆਦਮੀ ਪਾਰਟੀ ਵਿੱਚ ਸਵਾਗਤ ਕੀਤਾ। ਇੱਥੇ ਮੀਡੀਆ ਨਾਲ ਗੱਲਬਾਤ ਦੌਰਾਨ MLA Sharry Kalsi ਨੇ ਕਿਹਾ ਕਿ ਜਦੋਂ ਵੀ ਲੋਕ ਉਹਨਾਂ ਕੋਲ ਕੰਮ ਕਰਵਾਉਣ ਵਾਸਤੇ ਆਉਂਦੇ ਹਨ, ਤਾਂ ਉਹਨਾਂ ਵੱਲੋਂ ਇਹ ਨਹੀਂ ਵੇਖਿਆ ਜਾਂਦਾ ਕਿ ਉਹ ਕਿਸ ਪਾਰਟੀ ਨਾਲ ਸੰਬੰਧ ਰੱਖਦੇ ਹਨ। ਉਹਨਾਂ ਕਿਹਾ ਕਿ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਹੋਰਨਾਂ ਪਾਰਟੀਆਂ ਦੇ ਸਮਰਥਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਨ, ਜਿਨ੍ਹਾਂ ਦੀ ਲੰਬੀ ਲਿਸਟ ਹੈ ਅਤੇ ਅੱਜ ਅਜੇ ਸ਼ੁਰੂਆਤ ਹੋਈ ਹੈ। ਇਸ ਮੌਕੇ ਜਦੋਂ ਪਾਰਟੀ ਸ਼ਾਮਲ ਹੋਏ ਸਰਦਾਰ ਰਣਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਉਹ ਕਾਫੀ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਰੱਖਦੇ ਹਨ, ਪਰ ਆਮ ਆਦਮੀ ਪਾਰਟੀ ਨੀਤੀਆਂ ਅਤੇ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਕੀਤੇ ਜਾ ਰਹੇ ਕੰਮਾਂ ਨੂੰ ਵੇਖਦੇ ਹੋਏ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਮਨ ਬਣਾਇਆ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦਾ ਉਹ ਸਮਰਥਨ ਕਰਦੇ ਰਹਿਣਗੇ ਅਤੇ ਪਾਰਟੀ ਲਈ ਵੱਧ ਚੜ੍ਹ ਕੇ ਕੰਮ ਕਰਨਗੇ। ਇਸ ਮੌਕੇ ਸਰਦਾਰ ਸੁੱਚਾ ਸਿੰਘ, ਜੋ ਕਿ ਇਸ ਭਰਵੀਂ ਮੀਟਿੰਗ ਵਿੱਚ ਪਹੁੰਚੇ, ਉਹਨਾਂ ਨੇ ਸਾਰਿਆਂ ਦੇ ਸਾਹਮਣੇ ਇਹ ਕਿਹਾ ਕਿ ਆਮ ਆਦਮੀ ਪਾਰਟੀ ਦੇ ਕਾਰਜਕਾਲ ਵਿੱਚ ਉਹਨਾਂ ਦੇ ਦੋਨਾਂ ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੀ ਹੈ ਅਤੇ ਉਹਨਾਂ ਦਾ ਇੱਕ ਪੈਸਾ ਵੀ ਨਹੀਂ ਲੱਗਾ। ਇਸ ਮੌਕੇ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਬਿਲਕੁਲ ਜੀ, ਮੈਂ ਵੱਡੇ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਔਰ ਮੈਂ ਜੀ ਆਇਆਂ ਆਖਦਾ ਹਾਂ। ਕਈ ਪਰਿਵਾਰ ਤੁਸੀਂ ਦੇਖਿਆ, ਇਹਨਾਂ ਦੇ ਰੂਬਰੂ, ਇਹਨਾਂ ਦੇ ਅਸਰ ਰਸੂਖ ਹੇਠ ਪਰਿਵਾਰ ਸੀ ਸਾਰੇ, ਸਾਰੇ ਜਿਹੜੇ ਅੱਜ ਉਹਨਾਂ ਨੇ ਪ੍ਰਣ ਕੀਤਾ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਤਗੜੇ ਹੋ ਕੇ ਨਾਲ ਚੱਲਾਂਗੇ। ਮੈਂ ਧੰਨਵਾਦ ਕਰਦਾ ਹਾਂ। ਇਸ ਗੱਲ ਦਾ ਮਾਣ ਆ ਵੀ ਮੇਰੇ ਕੋਲ ਅਕਾਲੀ ਦਲ ਵਾਲੇ ਵੀ, ਮੇਰੇ ਕੋਲ ਕਾਂਗਰਸ ਵਾਲੇ ਵੀ, ਮੇਰੇ ਕੋਲ ਜਥੇਬੰਦੀਆਂ ਵਾਲੇ ਵੀ, ਔਰ ਮੇਰੇ ਕੋਲ ਆਮ ਆਦਮੀ ਪਾਰਟੀ ਤੇ ਹੈ ਹੀ ਹੈ, ਸਾਡਾ ਪਰਿਵਾਰ ਆ, ਹਰ ਬੰਦਾ ਆਉਂਦਾ ਹੈ। ਔਰ ਮੈਨੂੰ ਇਹ ਹੁੰਦਾ ਵੀ ਜਿਹੜਾ ਮੇਰੇ ਬਟਾਲੇ ਦਾ ਵਸਨੀਕ ਹੈ, ਮੈਂ ਉਹਦਾ ਕੰਮ ਕਰਾਂ, ਠੀਕ ਹੈ, ਔਰ ਪਾਰਟੀਬਾਜ਼ੀ ਕੋਈ ਨਹੀਂ। ਉਹ ਕਈ ਵਾਰੀ ਕੀ ਹੁੰਦਾ ਵੀ ਜਿਸ ਤਰ੍ਹਾਂ ਹੁਣ ਭਰਾ ਹੋਣੀਂ ਆਏ, ਕੰਮ ਕੀਤਾ, ਇਹਨਾਂ ਦੀ ਜਿੰਨੀ ਜ਼ਰੂਰਤ ਸੀ, ਮੈਂ ਕੋਸ਼ਿਸ਼ ਕੀਤੀ ਵੀ ਐਫਰਟ ਕਰੀਏ, ਉਹ ਫਿਰ ਆਪਣੇ ਆਪ ਹੀ ਅੰਦਰੋਂ ਆਵਾਜ਼ ਨਿਕਲਦੀ ਵੀ ਯਾਰ ਨਹੀਂ, ਆਪਾਂ ਗਏ ਸਾਂ, ਸਾਡਾ ਕੰਮ ਹੋਇਆ ਯਾਰ, ਤਗੜੇ ਹੋ ਕੇ ਨਾਲ। ਇਹ ਐਸੇ ਹੱਲੇ ਕਈ ਬਹੁਤ ਸਾਰੇ ਪਰਿਵਾਰ ਨੇ ਤੇ ਉਹ ਵਕਤ ਆਪਣੇ ਆਪ ਹੀ ਜਿਹੜੀ, ਕਿਉਂਕਿ ਮੇਰੇ ਕੋਲ ਜੁਆਇਨਿੰਗਾਂ ਦੀ ਲਿਸਟ ਬਹੁਤ ਲੰਮੀ ਪਈ ਆ ਤੇ ਵੀਰ ਹੁਣੀ ਇਹਨਾਂ ਨੇ ਜ਼ਿਕਰ ਕੀਤਾ ਤੇ ਮੈਂ ਕਿਹਾ ਵੀ ਕੱਲ੍ਹ ਹੀ ਮੈਂ ਆ ਗਿਆ।
ਜੀ ਜੀ।
ਉਹ ਬਸ ਉਹ ਕੱਲ੍ਹ ਦੇ ਚੱਕਰ 'ਚ ਹੀ ਉਹ ਪਤਾ ਨਹੀਂ ਵੀ ਮੈਂ ਰੌਲੇ ਰੱਪੇ 'ਚ ਕਹਿ ਦਿੱਤਾ ਹਲੇ, ਕਿਉਂਕਿ ਜੁਆਇਨਿੰਗਾਂ ਦਾ ਮੈਨੂੰ ਇਹ ਵੀ ਇਲੈਕਸ਼ਨ ਦੇ ਲਾਗੇ ਕਰਾਂਗੇ ਆਪਾਂ। ਪਰ ਮੈਨੂੰ ਖੁਸ਼ੀ ਹੈ ਵੀ ਅੱਜ ਤੋਂ ਜਿਹੜਾ ਕੰਮ ਸਾਡਾ ਸ਼ੁਰੂ ਹੋ ਗਿਆ, ਹੁਣ ਸਟੈਪ ਬਾਏ ਸਟੈਪ ਚੱਲਦਾ ਜਾਊਗਾ ਜੀ। ਸੋ ਜੋ ਕਰਦਾ ਪਰਮਾਤਮਾ ਆਪ ਕਰਾਉਂਦਾ। ਔਰ ਮੈਂ ਸਾਰੇ ਪਰਿਵਾਰ ਦਾ, ਆਪਣੀਆਂ ਮਾਵਾਂ ਭੈਣਾਂ ਦਾ, ਆਪਣੇ ਨੌਜਵਾਨ ਵੀਰਾਂ ਦਾ ਔਰ ਵੱਡੇ ਵੀਰ ਦਾ ਦਿਲ ਦੀ ਗਹਿਰਾਈ ਤੋਂ ਜੀ ਆਇਆਂ। ਦੇਖੋ, ਤੁਸੀਂ ਮੇਰੇ ਭਰਾ ਜੇ ਮੀਡੀਆ ਵਾਲੇ, ਮੈਂ ਇੱਕੋ ਗੱਲ ਕਹੂੰਗਾ, ਇਹ ਚੀਜ਼ ਦਾ ਜਿਹੜਾ ਮੈਸੇਜ ਹੈ ਨਾ, ਇਹ ਘਰ ਘਰ ਤੱਕ ਪਹੁੰਚਣਾ ਚਾਹੀਦਾ। ਅੱਜ ਮੈਂ ਉਹਨਾਂ ਨੂੰ ਜਾਣਦਾ ਨਹੀਂ ਭਾਜੀ ਹੋਣਾਂ ਨੂੰ। ਉਹਨਾਂ ਨੇ ਆਪ ਆ ਕੇ ਦੱਸਿਆ ਵੀ ਮੇਰਾ ਚਾਹ ਦਾ ਕੱਪ ਨਹੀਂ ਲੱਗਾ ਕਿਤੇ, ਮੇਰੇ ਘਰ ਦੇ ਵਿੱਚ ਦੋਵਾਂ ਜੀਆਂ ਨੂੰ ਨੌਕਰੀ, ਕਿਉਂਕਿ ਗੱਲ ਅੱਜ ਇਮਾਨਦਾਰੀ ਦੀ ਤੇ ਪੜ੍ਹਾਈ ਲਿਖਾਈ ਦੀ ਹੋ ਗਈ। ਨਹੀਂ ਤੇ ਅਕਸਰ ਜਦੋਂ ਲੋਕਾਂ ਦੇ ਘਰਾਂ 'ਚ ਜਾਂਦੇ ਹਾਂ, ਉਹ ਇੱਕੋ ਗੱਲ ਕਰਦੇ ਸੀ, ਕੀ ਕਹਿੰਦੇ ਸੀ ਭਲਾ, ਵੀ ਨਾ ਤੇ ਸਾਡੇ ਕੋਲ ਪੈਸਾ ਜੀ, ਨਾ ਸਾਡੇ ਕੋਲ ਸਿਫਾਰਸ਼ ਜੀ, ਸਾਡੇ ਬੱਚਿਆਂ ਨੂੰ ਕਿਹੜਾ ਨੌਕਰੀਆਂ ਮਿਲਦੀਆਂ। ਪਰ ਅੱਜ ਇੱਕ ਸੰਦੇਸ਼ ਦੇਣ ਦੀ ਲੋੜ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ। ਜੇ ਤੁਹਾਡੇ ਬੱਚੇ ਪੜ੍ਹ ਲਿਖ ਗਏ ਤੇ ਅੱਜ ਨੌਕਰੀ ਲੈਣੀ ਕੋਈ ਔਖੀ ਨਹੀਂ। ਤੁਹਾਡੇ ਬੱਚਿਆਂ 'ਚ ਕਾਬਲੀਅਤ ਹੋਣੀ ਚਾਹੀਦੀ ਹੈ, ਨੌਕਰੀ ਆਪ ਦਰਵਾਜ਼ਾ ਖੜਕਾਉਂਦੀ। ਮੈਂ ਕਿਤੇ ਨਾ ਕਿਤੇ ਜਿਹੜੀ ਜਗ੍ਹਾ ਵੀ ਤੁਸੀਂ ਦੱਸੀ ਆ ਵੀ ਗਰਾਊਂਡ ਦੀ ਹੈਗੀ ਹੈ ਇੱਥੇ, ਤੇ ਖਾਸ ਕਰਕੇ ਹੁਣ ਮੈਂ ਪਿੰਡਾਂ ਦੇ ਵਿੱਚ 26 ਸਟੇਡੀਅਮ ਜਿਹੜੇ ਨੇ ਆਪਾਂ ਅਨਾਉਂਸ ਕੀਤੇ ਨੇ। ਮੈਨੂੰ ਇਹ ਆ ਵੀ ਆ ਜਿਹੜੀ ਸਾਡੀ ਕਾਰਪੋਰੇਸ਼ਨ ਦੀ ਇਲੈਕਸ਼ਨ ਆ, ਜਦੋਂ ਸਾਡਾ ਮੇਅਰ ਬਣ ਜਾਂਦਾ, ਠੀਕ ਹੈ, ਆਪਾਂ ਇਸ ਜਿਹੜੇ ਇਹ ਛੋਟੇ ਛੋਟੇ ਕੰਮ ਨੇ, ਇਹ ਆਮ ਹੀ ਇੱਥੋਂ ਲੋਕਲ ਲੈਵਲ ਤੇ ਆਪਾਂ ਪੂਰੇ ਕਰਦੇ।
ਮੇਰਾ ਨਾਂ ਰਣਜੀਤ ਸਿੰਘ ਹੈ। ਮੈਂ ਕਾਫੀ ਲੰਮੇ ਸਮੇਂ ਤੋਂ ਅਕਾਲੀ ਦਲ ਦਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤਾ ਰਿਹਾ ਸੀ ਤੇ ਹੁਣ ਜਿਹੜੇ ਮੈਂ ਆਮ ਆਦਮੀ ਪਾਰਟੀ ਜੁਆਇਨ ਇਸ ਕਰਕੇ ਕੀਤੀ ਹੈ ਕਿ ਇਹਨਾਂ ਦੇ ਭਗਵੰਤ ਮਾਨ ਸਿੰਘ ਜੀ ਹੋਣਾਂ ਦੇ ਚੰਗੇ ਕੰਮ, ਉਹਨਾਂ ਦੀਆਂ ਚੰਗੀਆਂ ਨੀਤੀਆਂ ਨੂੰ ਦੇਖ ਕੇ ਕੀਤੀ ਹੈ ਤੇ ਅਮਨ ਭਾਜੀ ਹੋਣੀ ਸ਼ੈਰੀ ਕਲਸੀ, ਇਹਨਾਂ ਦੇ ਵੀ ਕੰਮਾਂ ਵੱਲ ਵੇਖ ਕੇ ਪਾਰਟੀ ਜੁਆਇਨ ਕੀਤੀ। ਮੈਂ ਜਦੋਂ ਜਵਾਨ ਹੋਇਆ ਉਦੋਂ ਦਾ ਹੀ ਅਕਾਲੀ ਦਲ 'ਚ, ਕੋਈ ਭੇਦਭਾਵ ਨਹੀਂ, ਹਰ ਇੱਕ ਜਿਹੜਾ ਵੀ ਬੰਦਾ ਇਹਨਾਂ ਕੋਲ ਜਾਂਦਾ, ਉਹਦਾ ਪਹਿਲ ਦੇ ਆਧਾਰ ਤੇ ਕੰਮ ਕਰਦੇ।
ਪਹਿਲਾਂ ਤਾਂ ਆਪਣਾ ਸਭ ਤੋਂ ਪਹਿਲਾਂ ਆਪਣੇ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਵਾਂ। ਸਾਡੇ ਮੁਹੱਲੇ 'ਚ ਆਏ ਨੇ, ਸਾਡੇ ਮੁਹੱਲੇ 'ਚ ਆਏ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਦੂਜਾ ਧੰਨਵਾਦ ਕਰਦਾ ਮੈਂ ਮਾਨ ਸਰਕਾਰ ਦਾ, ਜਿਨ੍ਹਾਂ ਮੇਰੇ ਦੋਨੋਂ ਬੱਚੇ ਹੀ, ਬੇਟੀ ਤੇ ਬੇਟਾ, ਦੋਨਾਂ ਐਮਏ ਕੀਤੀ ਸੀ। ਬੇਟਾ ਇੰਟੈਲੀਜੈਂਸੀ 'ਚ ਵਾ, ਬੇਟੀ ਬੀਪੀਐਮ ਲੱਗੀ ਆ ਡੇਰਾ ਬਾਬਾ ਨਾਨਕ। ਜੀ। ਦੋਨੋਂ ਐਸ ਸਰਕਾਰ 'ਚ ਨੌਕਰੀ ਮਿਲੀ ਆ। ਕੋਈ 1 ਰੁਪਈਆ ਵੀ ਨਹੀਂ ਮੇਰਾ ਲੱਗਾ ਕਿਤੇ, 1 ਰੁਪਈਆ ਵੀ ਕਿਤੇ ਨਹੀਂ ਲੱਗਾ, ਕਿਤੇ ਚਾਹ ਦਾ ਕੱਪ ਵੀ ਨਹੀਂ ਮੇਰਾ ਲੱਗਾ ਕਿਤੇ ਕਿਤੇ।
75 ਸਾਲ 'ਚ ਕਦੀ ਸੁਣਿਆ ਸੀ ਕਿ ਇਦਾਂ ਨੌਕਰੀਆਂ ਮਿਲਦੀਆਂ?
ਨਹੀਂ, ਬਿਲਕੁਲ ਨਹੀਂ। ਜੇ ਹੋਰ ਸਰਕਾਰ ਆਉਂਦੀ ਤੇ ਬਿਲਕੁਲ ਨਹੀਂ ਮਿਲਣੀਆਂ। ਆਪ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਵਾਂ। ਆਪ ਸਰਕਾਰ ਆਈ ਤੇ ਮੇਰੇ ਬੱਚੇ ਨੂੰ ਨੌਕਰੀ ਮਿਲੀ, ਜੇ ਹੋਰ ਸਰਕਾਰ ਆਉਂਦੀ ਕੋਈ ਤੇ ਨਹੀਂ ਮਿਲਣੀ। ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਵੱਧ ਤੋਂ ਵੱਧ ਪੜ੍ਹਾਈ ਕਰੋ, ਇੱਥੇ ਪੜ੍ਹਾਈ ਦਾ ਮੁੱਲ ਹੈਗਾ ਜੇ, ਇਸ ਸਰਕਾਰ ਦੇ ਵਿੱਚ ਪੜ੍ਹਾਈ ਦਾ ਮੁੱਲ ਹੈਗਾ ਜੇ, ਪੜ੍ਹੋਗੇ ਤੇ ਨੌਕਰੀ ਜ਼ਰੂਰ ਮਿਲੂਗੀ, ਹਰ ਹਾਲਤ 'ਤੇ ਨੌਕਰੀ ਮਿਲੂਗੀ।